ਭੂਤ ਵਿੱਚ ਬਣਾ ਚੁੱਕਿਆ ਜੋ ਪਹਿਲਾਂ ਭੂਤਕਾਲ 'ਚ ਜੋ ਬਣਾਏ ਨੇ ਤੈਂ ਔਰ ਹੁਣ ਨੇ ਔਰ ਜਿਹੜੇ ਗਾਹਾਂ ਨੂੰ ਬਣਾਉਣੇ ਨੇ
ਭਵਿੱਖ ਵਿੱਚ
ਬਣਾਏ।
ਦੇਵ ਅਦੇਵ ਖਪੇ ਅਹੰਮੇਵ। ਨਾ
ਦੇਵਤੇ ਨੇ, ਰਾਖਸ਼ ਨੇ, ਵਿਰੋਧੀ,
ਖਪੇ ਅਹੰਮੇਵ,
ਇਹ ਦੋਵੇਂ ਖੱਪ ਗਏ ਹਮ ਚ, ਹੰਕਾਰ ਚ। ਹੁਣ ਦੇਵਤੇ ਰਾਖਸ਼ ਬਰਾਬਰ ਆ ਗਏ, ਕੀ ਫਰਕ ਰਹਿ ਗਿਆ ਬਈ? ਜਿਹੜੇ ਨਹੀਂ ਮੰਨਦੇ, ਜਿਹੜੇ ਮੰਨਦੇ ਨੇ ਉਹਨਾਂ 'ਚ ਉਹਦੇ ਦੋਵੇਂ ਬਰਾਬਰ ਨੇ। ਫਿਰ ਉਹਨਾਂ ਦੀ ਕਾਹਦੇ ਰੋਜੀ ਟਾਲੇ ਬਈ?
ਖਪੇ ਅਹੰਮੇਵ।
ਉਹਨਾਂ ਦੀ ਦੋਵੇਂ ਤਾਂ ਹੰਕਾਰੀ ਨੇ, ਉਹਦੇ ਖਾਤਰ ਤਾਂ ਦੋਵੇਂ ਇੱਕੋ ਜਿਹੇ ਹੀ ਨੇ। ਉਹਦੇ ਹੈ ਹੰਕਾਰੀ, ਕਹਿੰਦੇ ਨੇ ਸਾਡਾ ਰੱਬ, ਅਸੀਂ ਨੇੜੇ ਆ, ਸਾਡਾ ਹੀ ਸਕਾ, ਤੁਹਾਡਾ ਹੈ ਨਹੀਂ। ਫਿਰ ਧਰਮ ਦੇ ਨਾਲ ਤਾਂ ਤੁਸੀਂ ਦਵੇਸ਼ ਭਾਵਨਾ ਕਰਦੇ ਹੋ, ਕਿਹਦੇ ਨਾਲ ਕਰਦੇ ਹੋ? ਨਾਲੇ ਤਾਂ ਪੜ੍ਹਦੇ ਤਾਂ ਇਹ ਹੋ ਵੀ ਸਾਰਿਆਂ 'ਚ ਇੱਕੋ ਹੀ ਹੈ। ਫਿਰ ਜੇ ਸਾਰਿਆਂ 'ਚ ਇੱਕ ਹੈ, ਫਿਰ ਤੁਸੀਂ ਊਚ ਨੀਚ ਕਾਹਤੇ ਮੰਨਦੇ ਹੋ? ਜੋ ਤੁਹਾਡਾ ਧਰਮ ਹੈ ਉਹ ਤੇ ਹੀ ਤੁਸੀਂ ਵਿਰੁੱਧ ਹੋ। ਉਹਦਾ ਚੱਲ ਕਿਸੇ ਨੂੰ ਮੰਨਦੇ ਹੀ ਨਹੀਂ, ਉਹਨਾਂ ਦਾ ਤਾਂ ਨਹੀਂ ਮੰਨਦੇ, ਤੁਹਾਡੇ ਲੱਛਣ ਦੇਖ ਕੇ ਨਹੀਂ ਮੰਨਦੇ। ਆਪ ਉਹਨਾਂ ਨੇ ਖੋਜਿਆ ਨਹੀਂ ਕੋਈ ਧਰਮ ਦਾ, ਉਹਨਾਂ ਨੂੰ ਗਿਆਨ ਹੈ ਨਹੀਂ, ਤੁਹਾਡੇ ਵਾਲੇ ਨੂੰ ਪਸੰਦ ਨਹੀਂ ਕਰਦੇ। ਜਿਹੜੇ ਤੁਹਾਡੇ ਵਾਲੇ ਦੁਨੀਆ ਦੇ ਧਰਮ ਉਹਨਾਂ ਨੂੰ ਪਸੰਦ ਨਹੀਂ ਕਰਦੇ ਉਹ ਵੀ ਇਹੋ ਜਿਹਾ ਧਰਮ ਜੋ ਕਹਿੰਦੇ ਨੇ ਉਹ ਤੇ ਉਲਟ ਤਾਂ ਇਹਨਾਂ ਦਾ ਕਰਮ, ਧਰਮ ਤੇ ਕਰਮ ਉਲਟ ਹੈ ਤੁਹਾਡਾ, ਧਰਮ ਤੇ ਸੋਚ ਉਲਟ ਹੈ ਤੁਹਾਡੀ। ਪ੍ਰੈਕਟੀਕਲੀ ਤੁਸੀਂ ਧਰਮ ਤੋਂ ਉਲਟ ਹੋ, ਜੋ ਮੂੰਹੋਂ ਕਹਿੰਦੇ ਹੋ ਕਰਮ ਤੁਹਾਡਾ ਉਹ ਤੋਂ ਉਲਟ ਹੈ। ਇਸ ਕਰਕੇ ਉਹਨਾਂ ਨੇ ਧਰਮ ਨੂੰ ਅਸਤੀਫਾ ਦੇ ਦਿੱਤਾ ਵੀ ਇਹਨਾਂ ਦੀ ਕਿਸੇ ਕੈਟਾਗਰੀ ਤਾਂ ਅਸੀਂ ਆਉਣਾ ਨਹੀਂ, ਇਹਨਾਂ ਨਾਲ ਤਾਂ ਅਸੀਂ ਲੜਨਾ ਨਹੀਂ। ਨਵੇਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਕੋਈ ਨਹੀਂ। ਉਹ ਕਹਿੰਦਾ ਓਨਾ ਚਿਰ ਕਹਿ ਦੋ ਭਾਈ ਉਹ ਹੈ ਹੀ ਨਹੀਂ, ਜਦੋਂ ਪ੍ਰਗਟ ਹੋਊਗਾ ਫਿਰ ਦੇਖ ਲਾਂਗੇ, ਜੇ ਪ੍ਰਗਟ ਹੋਊ ਫਿਰ ਦੇਖੀ ਜਾਊ। ਇਸ ਹਾਲਤ ਦੇ ਵਿੱਚ ਅਸੀਂ ਮੰਨਣ ਨੂੰ ਤਿਆਰ ਨਹੀਂ। ਹਾਂਜੀ,
ਨਾ ਭੇਵ ਲਖਿਓ ਭਰਮ ਸਿਉ ਭਰਮਾਏ,
ਕਿਸੇ ਨੇ ਭੇਦ ਨਹੀਂ ਲਿਖਿਆ। ਦੋਹਾਂ ਨੂੰ ਹੰਕਾਰ ਹੈ, ਦੋਹਾਂ ਨੂੰ ਸਮਝ ਨਹੀਂ ਆਈ। ਨਾ ਭੇਦ ਲਖਿਓ
ਭਰਮ ਸਿਉ ਪਰਮਾ।
ਭਰਮ ਸਿਉ ਭਰਮਾਏ।
ਭਰਮ ਸਿਉ ਭਰਮਾਏ, ਭਰਮ ਦੇ ਵਿੱਚ ਭਰਮੇ ਫਿਰਦੇ ਨੇ, ਐਵੇਂ ਭਰਮ 'ਚ ਧਰਮੀ ਬਣੇ ਫਿਰਦੇ ਨੇ। ਉਹਨਾਂ ਨੂੰ ਆਪਣੇ ਧਰਮੀ ਹੋਣ ਦਾ, ਦੇਵਤੇ ਹੋਣ ਦਾ ਭਰਮ ਹੈ, ਭਰਮ ਪਾਲੀ ਬੈਠੇ ਨੇ। ਜਿਵੇਂ ਸਿੱਖ ਸਿੱਖ ਹੋਣ ਦਾ ਭਰਮ ਪਾਲੀ ਬੈਠੇ ਨੇ। ਸਾਡੇ ਤੇ ਵੀ ਲਾਗੂ ਹੈ ਗੱਲ, ਦੇਵਤਿਆਂ 'ਚ ਆ ਗਏ ਨਾ ਅਸੀਂ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਬਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲੱਗੇ ਬਾਰ। ਜਿਹੜਾ ਰੱਬ ਨੂੰ ਮੰਨਦਾ ਹੈ, ਪ੍ਰਮਾਤਮਾ ਨੂੰ, ਪਰਮੇਸ਼ਰ ਨੂੰ ਮੰਨਦਾ ਹੈ, ਉਹ ਦੇਵਤਾ ਹੁੰਦਾ। ਭਰਮ ਸਾਨੂੰ ਵੀ ਹੈ, ਉੱਥੇ ਹੀ ਅਸੀਂ ਫਸ ਗਏ। ਸਾਨੂੰ ਕਿਹਾ ਕੀ ਹੈ, ਕਰਦੇ ਅਸੀਂ ਕੀ ਹਾਂ? ਜਾਂ ਸਾਰੇ ਜੀਤ, ਸਭ ਜੀਤ ਮਾਰੇ ਜੀਤੂ ਜੀਆਂ ਕਾ ਦਾਤਾਰਾ।
ਤੇ ਫਿਰ ਸਾਡਾ ਅਲੱਗ ਕੈਟਾਗਰੀ ਕਿਵੇਂ ਹੋ ਗਈ? ਸਾਡੀ ਕੌਮ ਵੱਖਰੀ ਕਿਵੇਂ ਹੋ ਗਈ? ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰ ਹੈ। ਜੇ ਇੱਕ ਪਿਤਾ ਇੱਕ ਸਕਿਆ ਬਾਹਰ ਕਾ, ਹਾਂ ਠੀਕ ਹੈ, ਫਿਰ ਸਿੱਖਾਂ ਦੀ ਅਲੱਗ ਕੌਮ ਕਿਵੇਂ ਹੋ ਗਈ? ਇਹ ਬੇਈਮਾਨੀ, ਇੱਥੇ ਬੇਈਮਾਨੀ, ਇੱਥੋਂ ਬੇਈਮਾਨੀ ਸ਼ੁਰੂ ਹੋ ਗਈ, ਇੱਥੋਂ ਦੁੱਧ ਫਟਣਾ ਸ਼ੁਰੂ ਹੋ ਗਿਆ, ਇਹ ਖੱਟਾ ਲੱਗ ਗਿਆ, ਇਮਾਨ ਵਿਗੜ ਗਿਆ ਇੱਥੇ ਆ ਕੇ। Gurmat ਛੱਡਤੀ, ਇਮਾਨ ਵਿਗੜ ਗਿਆ। Guru ਕੀ ਮੱਤ ਤਿਆਗਤੀ ਇੱਥੇ ਆ ਕੇ, Gurbani ਦੀ ਇਹ ਪੰਕਤੀ ਤਿਆਗਤੀ ਹੈ, ਤਾਂ ਇਹ ਨਹੀਂ ਸਾਨੂੰ ਫਿੱਟ ਨਹੀਂ ਹੈ। ਅੰਦਰ ਬੇਈਮਾਨੀ ਹੈ ਰਾਜ ਦੀ, ਬੇਈਮਾਨੀ ਹੈ ਵੱਡਾ ਹੋਣ ਦੀ, ਰਾਜ ਦੀ, ਕਬਜ਼ਾ ਕਰ ਲਈਏ, ਸਾਰਿਆਂ ਨੂੰ ਆਪਣੇ ਅਧੀਨ ਕਰ ਲਈਏ, ਇਹ ਬੇਈਮਾਨੀ ਹੈ। ਉਹਦੀ ਸਮਰੱਥਾ ਨੂੰ ਮੰਨਿਆ ਨਹੀਂ ਹੈ। ਜੋ ਉਹ ਕਰਦਾ ਉਹੀ ਹੋਊਗਾ, ਇਹ ਨਹੀਂ ਮੰਨੀ ਗੱਲ, ਇਹ ਤੇ ਵਿਸ਼ਵਾਸ ਨਹੀਂ ਕੀਤਾ। ਜੇ ਉਹੀ ਨਹੀਂ ਚਾਹੁੰਦਾ ਤੁਹਾਡਾ ਰਾਜ, ਤੁਸੀਂ ਕਿਵੇਂ ਕਰ ਲਓਗੇ? ਧੱਕੇ ਨਾਲ ਕਰ ਲਓਗੇ? ਹਾਂ।
ਵੇਦ ਪੁਰਾਣ ਕਤੇਬ ਕੁਰਾਨ, ਹਸੇਬ ਥੱਕੇ ਕਰ ਹਾਥ ਨਾ ਆਏ।
ਵੇਦ ਪੁਰਾਣ ਕਤੇਬ ਕੁਰਾਨ, ਪੁਰਾਣ ਵੀ ਵਿੱਚ ਲੈ ਲੈ ਹੁਣ, ਕਿਉਂ ਹਿਸਾਬ ਉਹਨਾਂ 'ਚ ਲੱਗਦਾ ਨਾ ਪੁਰਾਣਾ 'ਚ। ਹਿਸਾਬ ਲਾ ਲਾ ਕੇ ਥੱਕ ਗਏ, ਕੁੰਡਲੀਆਂ ਬਣਾ ਬਣਾ ਕੇ ਥੱਕ ਗਏ, ਹਿਸਾਬ ਲਾ ਕੇ
ਹਸੇਬ ਥੱਕੇ ਕਰ ਹਾਥ ਨਾ ਆਏ।
ਹਸੇਬ ਹਾਂ ਹਾਂ ਕਰ ਤੇ ਕੌਮਾ ਲੱਗੂਗਾ,
ਥੱਕੇ ਕਰ ਹਾਥ ਨਾ ਆਏ,
ਸੇਬ ਥੱਕੇ ਕਰ
ਹਾਥ ਨਾ ਆਏ।
ਹੱਥ ਕਿਸੇ ਦੇ ਨਹੀਂ ਆਏ। ਹਸੇਬ
ਕੇ ਕਰ
ਥੱਕੇ ਕਰ, ਹਿਸਾਬ ਕਰ ਕਰਕੇ ਥੱਕ ਗਏ, ਹੱਥ ਨਾ ਆਏ, ਕਿਸੇ ਦੇ ਹੱਥ ਨਹੀਂ ਆਏ, ਕਿਸੇ ਨੂੰ ਜਵਾਬ ਨਹੀਂ ਮਿਲਿਆ। ਸਵਾਲ ਪ੍ਰੋਬਲਮ ਸੀ ਇੱਕ, ਉਹਦਾ ਸੋਲੂਸ਼ਨ ਨਹੀਂ ਮਿਲਿਆ, ਬਥੇਰੇ ਗ੍ਰੰਥ ਲਿਖਤੇ। Gurbani 'ਚ ਉਹਦਾ ਪ੍ਰੋਬਲਮ ਦਾ ਹੱਲ ਹੈ, ਸੋਲੂਸ਼ਨ ਹੈ, ਜਵਾਬ ਹੈ ਉਸ ਸਵਾਲ ਦਾ। ਸਵਾਲ ਕੀ ਹੈ, ਇੱਕ ਕੀ ਹੈ, ਇਹ ਸਵਾਲ ਹੈ। ਜਿਹਦਾ ਜ਼ਿਕਰ ਕਰਦਾ ਉਹ ਕੀ ਹੈ, ਇਹਦਾ ਜਵਾਬ Gurbani 'ਚ ਹੈ। ਇਹਦਾ ਜਵਾਬ ਹੈ ਕੋਈ ਤਾਂ ਇਹਦਾ ਸਵਾਲ ਹੈ ਗੁਰਾ ਇੱਕ ਦੇ ਬੁਝਾਈ, ਸਭਨੇ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਨੂੰ ਇੱਕ ਵਾਰ ਸਮਝਾ ਦੇ ਕੀ ਹੈ, ਫਿਰ ਨਹੀਂ ਮੈਂ ਭੁੱਲਦਾ। ਇਸ ਵਕਤ ਨਹੀਂ ਮੈਨੂੰ ਪਤਾ ਕੀ ਹੈ। ਇਹਦਾ ਮਤਲਬ ਇਹ ਹੈ, Guru Nanak ਦੇਵ ਜੀ ਕਹਿ ਰਹੇ ਨੇ ਇਸ ਵਕਤ ਨਹੀਂ ਮੈਨੂੰ ਪਤਾ ਕੀ ਹੈ। ਗੁਰਾ ਇੱਕ ਦੇ ਬੁਝਾਈ।
ਬੁਝਾਈ।
ਕੌਣ ਹੈ ਸਭਨਾ ਜੀਆਂ ਕਾ ਇੱਕ ਦਾਤਾ ਜਿਹੜਾ, ਉਸ ਇੱਕ ਦੀ ਗੱਲ ਕਰਦਾ ਮੈਂ। ਸਭਨਾ ਜੀਆਂ ਕਾ ਇੱਕ ਦਾਤਾ ਜਿਹੜਾ, ਉਹਦੀ ਗੱਲ ਹੈ। ਸੋ ਮੈਂ ਵਿਸਰ ਨਾ ਜਾਈ, ਫਿਰ ਨਹੀਂ ਮੈਂ ਭੁੱਲਦਾ। ਇਹ ਸਵਾਲ ਦਾ ਜਵਾਬ ਹੈ Gurbani 'ਚ।
ਪੂਰਨ ਪ੍ਰੇਮ ਪ੍ਰਭਾਵ ਬਿਨਾ,
ਇਹਦਾ ਪੂਰਾ ਗਿਆਨ ਹੈ, ਜਵਾਬ ਹੈ ਨਹੀਂ, ਪੂਰਾ ਗਿਆਨ ਹੈ ਇਹਦਾ।
ਪੂਰਨ ਪ੍ਰੇਮ ਪ੍ਰਭਾਵ ਬਿਨਾ ਪਤ ਸਿਉ ਕਿਨ ਸ੍ਰੀ ਪਦਮਾਪਤੀ ਪਾਏ।
ਪੂਰਨ ਪ੍ਰੇਮ ਪ੍ਰਭਾਵ ਨਾ, ਜਿੰਨਾ ਚਿਰ ਪੂਰੇ ਪ੍ਰੇਮ ਦਾ ਪ੍ਰਭਾਵ ਨਹੀਂ ਹੈ ਨਾ ਅੰਦਰ, ਓਨਾ ਚਿਰ ਨਾ ਕਿਸੇ ਦੀ ਦਰਗਾਹ ਦੇ ਵਿੱਚ ਇੱਜ਼ਤ ਹੈ, ਦਰਗਾਹ 'ਚ ਕੋਈ ਨਹੀਂ ਪੁੱਛਦਾ ਓਨਾ ਚਿਰ।
ਪਤ ਸਿਉ ਕਿਨ,
ਪਤੀ ਨਾਲ ਪੂਰਾ ਪ੍ਰੇਮ ਨਹੀਂ ਹੈ, ਪਰ ਸੱਚ ਨਾਲ ਪੂਰਾ ਪ੍ਰੇਮ ਨਹੀਂ ਨਾ। ਪ੍ਰੇਮ ਸੱਚ ਨਾਲ ਜਿੰਨਾ ਚਿਰ ਅੰਦਰੋਂ ਪ੍ਰੇਮ ਨਹੀਂ ਹੈ, ਓਨਾ ਚਿਰ ਸੱਚ ਦੀ ਪ੍ਰਾਪਤੀ ਕਿਸੇ ਨੂੰ ਹੋ ਗਈ ਹੋਵੇ ਨਹੀਂ ਹੋ ਸਕਦਾ। ਦੱਸੋ ਕਿਹਨੇ ਪਾਇਆ? ਦੱਸੋ ਕਿਹਨੂੰ ਪਤਾ ਲੱਗਿਆ ਸੱਚ ਦਾ? ਦੱਸੋ ਕਿਹਨੂੰ ਪਤਾ ਲੱਗਿਆ ਅੱਜ ਤਾਈਂ ਸੱਚ ਦਾ, ਜਿੰਨਾ ਚਿਰ ਸੱਚ ਨਾਲ ਪ੍ਰੇਮ ਨਹੀਂ ਸੀ ਉਹਦਾ। ਕਹਿਣਾ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਆ।
ਤਿਨ ਹੀ ਪ੍ਰਭ ਪਾਇਓ।
ਕਿਨ ਸ੍ਰੀ ਪਦਮਾਪਤੀ ਪਾਏ,
ਪਦਮਾਪਤੀ ਦੇਖੋ, ਪਦਮਾਪਤੀ ਉੱਥੇ ਵੀ ਆਇਆ ਹੋਇਆ ਪਹਿਲਾਂ, ਪਦਮਾਪਤੀ ਇੱਥੇ ਵੀ ਆਇਆ ਹੋਇਆ। ਫਰਕ ਕੀ ਹੈ? ਇੱਥੇ ਸ੍ਰੀ ਲੱਗਿਆ ਹੈ ਪਦਮਾਪਤ ਨੂੰ, ਉੱਥੇ ਕੱਲਾ ਪਦਮਾਪਤ ਹੈ। ਉਹ ਪਦਮਾਪਤ ਵਿਸ਼ਨੂੰ ਹੈ ਜਿਹੜਾ, ਉੱਥੇ ਸ੍ਰੀ ਨਹੀਂ ਲੱਗਿਆ ਹੋਇਆ ਨਾਲ। ਕਦੇ ਵਿਸ਼ਨੂੰ ਅਰਥ ਕਰਦੇ ਨੇ ਦੋਹੇ ਜਗ੍ਹਾ, ਇੱਕ ਸ੍ਰੀ ਪਦਮਾਪਤ ਹੈ, ਇੱਕ ਪਦਮਾਪਤ ਹੈ।
ਪਾਰ ਨਾ ਪਾਏ ਸਕੇ ਪਦਮਾਪਤੀ।
ਹਾਂ, ਪਾਰ ਨਾ ਪਾਏ ਸਕੇ ਪਦਮਾਪਤ ਵੇਦ ਕਤੇਬਾ ਭੇਦੋ ਚਾਰਾਂ। ਇਹ ਸ੍ਰੀ ਪਦਮਾਪਤ ਹੈ, ਇਹ ਸ੍ਰੇਸ਼ਟ ਪਦਮਾਪਤ ਹੈ, ਉਹ ਕੱਲਾ ਪਦਮਾਪਤ ਹੈ। ਉਹ ਨਕਲੀ ਹੈ, ਅਸਲੀ ਹੈ। ਸ੍ਰੀ ਲਾ ਕੇ ਅਸਲੀ ਦੱਸਿਆ ਪਦਮਾਪਤ, ਕਿਤੇ ਭੁਲੇਖ ਇਹ ਦੋਵੇਂ ਜਗ੍ਹਾ ਉਹੀ ਕਰ ਗਿਆ। ਕੋਈ ਇਹਨੇ ਤਾਂ ਜਾਣ, ਇਹਨੂੰ ਤਾਂ ਮਸਾਂ ਮੌਕਾ ਮਿਲਦਾ ਹੈ, ਇਹ ਟੀਕਾਕਾਰ ਨੂੰ ਤਾਂ ਮਸਾਂ ਮੌਕਾ ਮਿਲਦਾ ਬਾਹਮਣ ਨੂੰ ਵੀ ਕਿਤੇ ਨਾ ਕਿਤੇ ਇਹੋ ਜਿਹਾ ਕੋਈ ਆਵੇ, ਮੈਂ ਰਾਮ ਜੋੜਾ ਪਾ ਜਾ ਆਪਣਾ।
ਟੀਕਾਕਾਰ ਨਰੈਣ ਸਿੰਘ।
ਇਹਨੂੰ ਤਾਂ ਮਸਾਂ ਮਿਲਦਾ ਮੌਕਾ। ਉੱਥੇ ਉਹਨਾਂ ਨੇ ਰੱਖਿਆ ਹੋਇਆ ਪਹਿਲਾਂ ਹੀ।